ਬਾਬਾ ਬਰਫਾਨੀ ਦੇ ਦਰਸ਼ਨ ਦੇ ਲਈ ਪੂਰੇ ਭਾਰਤ ਦੇ ਵਿੱਚ ਸ਼ਰਧਾਲੂ ਨੇ ਜੋ ਸ਼੍ਰੀ ਅਮਰਨਾਥ ਯਾਤਰਾ ਦੇ ਲਈ ਰਵਾਨਾ ਹੋ ਰਹੇ ਪਏ ਨੇ। ਸੋ ਬੀਤੇ ਹੀ ਦਿਨ ਯਾਨੀ ਕਿ ਵੀਰਵਾਰ ਨੂੰ ਸ਼ਰਧਾਲੂ ਨੇ ਜੋ ਲਗਭਗ ਜੋ 16,500 ਸ਼ਰਧਾਲੂਆਂ ਨੇ ਇਹ ਪਵਿੱਤਰ ਗੁਫਾ ਦੇ ਦਰਸ਼ਨ ਕੀਤੇ। ਅਤੇ ਜੇ ਗੱਲ ਕਰੀਏ ਪਿਛਲੇ 13 ਦਿਨਾਂ ਤੋਂ ਯਾਤਰਾ ਸ਼ੁਰੂ ਹੋਣ ਤੋਂ ਲੈ ਕੇ ਹੁਣ ਤੱਕ ਲਗਭਗ 2,65,699 ਸ਼ਰਧਾਲੂਆਂ ਨੇ ਦਰਸ਼ਨ ਕੀਤੇ ਨੇ ਪਵਿੱਤਰ ਗੁਫਾ ਦੇ, ਬਾਬਾ ਬਰਫਾਨੀ ਦੇ। ਸੋ ਹੁਣ ਯਾਤਰਾ ਚੱਲਦੀ ਪਈ ਹੈ, ਦੇਸ਼ ਵਿਦੇਸ਼ ਤੋਂ, ਪੂਰੇ ਦੇਸ਼ ਤੋਂ ਜੋ ਸ਼ਰਧਾਲੂ ਨੇ ਯਾਤਰਾ ਦੇ ਲਈ ਪਹੁੰਚਦੇ ਪਏ ਨੇ। ਯਾਤਰਾ ਦੇ ਲਈ ਸ਼ਰਧਾਲੂ ਲਗਾਤਾਰ ਆ ਰਹੇ ਪਏ ਨੇ। ਕੁਝ ਸ਼ਰਧਾਲੂ ਅਜਿਹੇ ਨੇ ਜੋ ਕਿ ਪੰਜੀਕਰਨ ਆਨਲਾਈਨ ਕਰਵਾ ਕੇ ਯਾਤਰਾ ਦੇ ਲਈ ਪਹੁੰਚ ਰਹੇ ਨੇ ਅਤੇ ਕੁਝ ਸ਼ਰਧਾਲੂ ਜੋ ਤਤਕਾਲ ਪੰਜੀਕਰਨ ਕਰਵਾ ਕੇ ਜੋ ਯਾਤਰਾ ਦੇ ਵਿੱਚ ਸ਼ਾਮਲ ਹੋ ਰਹੇ ਪਏ ਨੇ। ਸੋ ਯਾਤਰਾ ਵੈ ਜੋ ਕਿ ਮੌਸਮ ਸਾਫ਼ ਹੋਣ ਦੇ ਕਾਰਨ ਜੋ ਪਾਰੰਪਰਿਕ ਰੂਟ ਨੇ ਪਹਿਲਗਾਮ ਅਤੇ ਬਾਲਟਾਲ, ਉਹਨਾਂ ਰੂਟਾਂ ਤੋਂ ਹੀ ਯਾਤਰਾ ਵੈ ਕੀਤੀ ਜਾ ਰਹੀ ਪਈ ਹੈ। ਇਸ ਵਕਤ ਜੋ ਗਰਮੀ ਅਤੇ ਉਮਸ ਭਰਿਆ ਮੌਸਮ ਹੈ, ਪਰ ਫਿਰ ਵੀ ਸ਼ਰਧਾਲੂ ਹੈ ਜੋ ਲਗਾਤਾਰ ਯਾਤਰਾ ਦੇ ਲਈ ਨਿਕਲ ਰਹੇ ਨੇ। ਸ਼ਰਧਾਲੂਆਂ ਦੇ ਵੱਡੇ ਜਥੇ ਯਾਤਰਾ ਦੇ ਲਈ ਰਵਾਨਾ ਕੀਤੇ ਜਾ ਰਹੇ ਪਏ ਨੇ। ਸੋ ਜੋ ਬੀਤੇ ਹੀ ਦਿਨ ਯਾਤਰਾ ਦੇ ਲਈ ਜੋ ਪਹਿਲਗਾਮ ਤੋਂ ਜਥੇ ਰਵਾਨਾ ਕੀਤੇ ਗਏ ਨੇ, ਜਿਸ ਦੇ ਵਿੱਚ ਲਗਭਗ 2900 ਦੇ ਕਰੀਬ ਜੋ ਯਾਤਰੀ ਨੇ, ਸ਼ਰਧਾਲੂ ਨੇ ਜੋ ਰਵਾਨਾ ਕੀਤੇ ਗਏ ਨੇ ਅਤੇ ਬਾਲਟਾਲ ਮਾਰਗ ਤੋਂ ਵੀ ਲਗਭਗ ਜੋ 1900 ਦੇ ਕਰੀਬ ਜੋ ਯਾਤਰੀ ਸ਼ਰਧਾਲੂ ਨੇ ਉਹਨਾਂ ਨੂੰ ਰਵਾਨਾ ਕੀਤਾ ਗਿਆ ਹੈ। ਸੋ ਵੱਖ-ਵੱਖ ਜਥੇ ਬਣਾ ਕੇ ਸ਼ਰਧਾਲੂ ਨੇ ਜੋ ਲਗਾਤਾਰ ਦਰਸ਼ਨ ਕਰ ਰਹੇ ਨੇ ਬਾਬਾ ਬਰਫਾਨੀ ਦੇ। ਸੋ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਕੁਝ ਲੋਕ ਨੇ ਜੋ ਤਤਕਾਲ ਜੋ ਪੰਜੀਕਰਨ ਕਰਵਾ ਰਹੇ ਨੇ, ਉੱਥੇ ਥਾਂ ਤੇ ਪਹੁੰਚ ਕੇ ਪੰਜੀਕਰਨ ਕਰਵਾਇਆ ਜਾ ਰਿਹਾ ਹੈ ਬੇਸ ਕੈਂਪ ਤੇ। ਅਤੇ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੇ ਦਰਸ਼ਨ ਕਰਨ ਦੇ ਲਈ ਪਹਿਲਾਂ ਹੀ ਪੰਜੀਕਰਨ ਹੈ ਜੋ ਆਨਲਾਈਨ ਕਰਵਾ ਕੇ ਰੱਖੇ ਹੋਏ ਨੇ ਤੇ ਜੋ ਜਲਦੀ ਜਾਣ ਦੇ ਲਈ ਜਲਦੀ ਪੰਜੀਕਰਨ ਕਰਵਾਏ ਹੋਏ ਨੇ, ਕਿਉਂਕਿ ਲੋਕ ਸ਼ਰਧਾਲੂ ਹੈ ਜੋ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਕਾਫੀ ਉਤਾਵਲੇ ਨੇ, ਕਾਫੀ ਜੋ ਜਲਦੀ ਦਰਸ਼ਨ ਕਰਨਾ ਚਾਹੁੰਦੇ ਨੇ ਔਰ ਲਗਾਤਾਰ ਦਰਸ਼ਨ ਹੈ ਜੋ ਭਾਰੀ ਗਿਣਤੀ ਦੇ ਵਿੱਚ ਕੀਤੇ ਜਾ ਰਹੇ ਨੇ। ਸੋ ਇਹ ਜੋ ਯਾਤਰਾ ਹੈ ਬਾਬਾ ਬਰਫਾਨੀ ਦੀ ਸ਼੍ਰੀ ਅਮਰਨਾਥ ਯਾਤਰਾ ਜੋ ਕਿ ਜੋ 19 ਅਗਸਤ ਤੱਕ ਚੱਲੇਗੀ। ਸੋ ਲਗਭਗ ਜੋ ਹੁਣ 19 ਅਗਸਤ ਤੱਕ ਯਾਤਰਾ ਵੈ ਚੱਲਣੀ ਵੈ, ਜਿਸ ਦੇ ਵਿੱਚ ਲਗਭਗ ਲੱਖਾਂ ਹੀ ਸ਼ਰਧਾਲੂ ਹੋਰ ਆਣਗੇ। 13 ਦਿਨਾਂ ਦੇ ਵਿੱਚ ਲਗਭਗ 2,65,699 ਸ਼ਰਧਾਲੂਆਂ ਨੇ ਮੱਥਾ ਟੇਕਿਆ ਹੋਇਆ, ਬਾਬਾ ਬਰਫਾਨੀ ਦੇ ਦਰਸ਼ਨ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਹੋਰ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਕੀਤੀ ਜਾ ਰਹੀ ਪਈ ਹੈ ਔਰ ਪੰਜੀਕਰਨ ਲਗਾਤਾਰ ਤਤਕਾਲ ਅਤੇ ਆਨਲਾਈਨ ਤਰੀਕੇ ਦੇ ਨਾਲ ਕਰਵਾ ਕੇ ਦਰਸ਼ਨ ਕਰਨ ਦੇ ਲਈ ਉੱਥੇ ਸ਼ਰਧਾਲੂ ਨੇ ਜੋ ਪਹੁੰਚਦੇ ਪਏ ਨੇ। ਸੋ ਵੱਡੇ ਵੱਡੇ ਜਥੇ ਰਵਾਨਾ ਕੀਤੇ ਜਾ ਰਹੇ ਪਏ ਨੇ, ਜਿਸ ਦੇ ਵਿੱਚ ਪੁਰਸ਼, ਇਸਤਰੀਆਂ ਤੇ ਬੱਚੇ ਅਤੇ ਬਜ਼ੁਰਗ ਵੀ ਸ਼ਾਮਲ ਨੇ। ਸੋ ਹਰ ਉਮਰ ਦੇ ਲੋਕ ਉਸ ਜਥਿਆਂ ਦੇ ਵਿੱਚ ਸ਼ਾਮਲ ਨੇ ਜੋ ਕਿ ਬਾਬਾ ਬਰਫਾਨੀ ਦੇ ਦਰਸ਼ਨ ਕਰਨਾ ਚਾਹੁੰਦੇ ਨੇ। ਅਤੇ ਇਹ ਯਾਤਰਾ ਵੈ ਜੋ ਫਿਲਹਾਲ ਜੋ ਮੌਸਮ ਸਾਫ਼ ਹੋਣ ਕਰਕੇ ਪਾਰੰਪਰਿਕ ਰੂਟ ਤੋਂ ਹੀ ਕੀਤੀ ਜਾ ਰਹੀ ਪਈ ਹੈ, ਜੋ ਕਿ ਪਹਿਲਗਾਮ ਅਤੇ ਬਾਲਟਾਲ ਦੇ ਰੂਟ ਨੇ। ਸੋ ਯਾਤਰਾ ਦੇ ਵਿੱਚ ਸੁੱਖ ਸੁਵਿਧਾ ਦਾ ਪੂਰਾ ਪ੍ਰਬੰਧ ਕੀਤੇ ਹੋਏ ਨੇ। ਬੇਸ ਕੈਂਪ ਦੇ ਉੱਤੇ ਹਰ ਤਰੀਕੇ ਦੀ ਜੋ ਜ਼ਰੂਰਤ ਦੀ, ਹਰ ਤਰੀਕੇ ਦਾ ਸਮਾਨ ਹੈ ਜੋ ਰੱਖਿਆ ਹੋਇਆ ਹੈ, ਹਰ ਤਰੀਕੇ ਦੇ ਜੋ ਬੰਦੋਬਸਤ ਨੇ ਕੀਤੇ ਹੋਏ ਨੇ ਔਰ ਸੁਖਦ ਯਾਤਰਾ ਦੇ ਲਈ ਪ੍ਰਸ਼ਾਸਨ ਹੈ ਪੂਰੀ ਤਰ੍ਹਾਂ ਵਚਨਬੱਧ ਵੀ ਦਿਖਾਈ ਦੇ ਰਿਹਾ ਪਿਆ ਵੇ। ਔਰ ਜੋ ਯਾਤਰਾ ਦੇ ਵਿੱਚ ਲੋਕ ਹੈ ਜੋ ਬੇਹੱਦ ਖੁਸ਼ੀ ਦੇ ਨਾਲ ਬਾਬਾ ਬਰਫਾਨੀ ਦੇ ਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਪਏ ਨੇ। ਸੋ ਇਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਰੀ ਸੰਖਿਆ ਦੇ ਵਿੱਚ ਜੋ ਸ਼ਰਧਾਲੂ ਨੇ ਬਾਬਾ ਬਰਫਾਨੀ ਦੇ ਦਰਸ਼ਨ ਕਰਦੇ ਪਏ ਨੇ ਔਰ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਦੇ ਲਈ ਰੋਜ਼ ਰੋਜ਼ਾਨਾ ਦੀ ਤਰ੍ਹਾਂ ਹੀ ਹਜ਼ਾਰਾਂ ਹੀ ਸੰਖਿਆ ਦੇ ਵਿੱਚ ਸ਼ਰਧਾਲੂ ਨੇ ਜੋ ਪਵਿੱਤਰ ਗੁਫਾ ਤੱਕ ਜਾ ਰਹੇ ਪਏ ਨੇ। ਪਾਰੰਪਰਿਕ ਰੂਟ ਬਾਲਟਾਲ ਅਤੇ ਪਹਿਲਗਾਮ ਤੋਂ ਇਹ ਯਾਤਰਾ ਕੀਤੀ ਜਾ ਰਹੀ ਪਈ ਹੈ ਔਰ ਮੌਸਮ ਦੇ ਵਿੱਚ ਜੋ ਗਰਮੀ ਅਤੇ ਨਮੀ ਬਣੀ ਹੋਈ ਹੈ, ਪਰ ਫਿਰ ਵੀ ਸ਼ਰਧਾਲੂਆਂ ਦੇ ਹੌਸਲੇ ਬੁਲੰਦ ਨੇ। ਸ਼ਰਧਾਲੂ ਹੈ ਜੋ ਲਗਾਤਾਰ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਪਏ ਨੇ ਔਰ ਬਾਬਾ ਬਰਫਾਨੀ ਦੇ ਦਰਸ਼ਨ ਹੈ ਕਰ ਰਹੇ ਨੇ।